ਸਰ, ਤੁਸੀਂ ਮੰਡੀ ਬੋਰਡ ਦੇ ਚੇਅਰਮੈਨ ਚੁਣੇ ਗਏ ਜਲੰਧਰ ਤੋਂ, ਇਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਤੁਸੀਂ?
ਇਸ ਨੂੰ ਲੈ ਕੇ ਪਹਿਲਾਂ ਤਾਂ ਮੈਂ ਅੱਜ ਭੋਗਪੁਰ ਵਾਸੀਆਂ ਦਾ, ਸਾਡੇ ਟੀਟੂ ਬੂਟਾ ਜੀ ਦਾ ਤੇ ਆਰ ਕੇ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਥੇ ਅੱਜ ਸੱਦ ਕੇ ਸਨਮਾਨ ਕੀਤਾ। ਤੇ ਮੈਨੂੰ ਫੋਨ ਆਇਆ ਸੀ ਇਹਨਾਂ ਦਾ ਕਿ ਅਸੀਂ ਪਿੰਡ ਆ ਰਹੇ ਹਾਂ। ਮੈਂ ਕਿਹਾ ਮੈਂ ਤਾਂ ਤੁਹਾਡੇ ਸ਼ਹਿਰ ਦੇ ਵਿੱਚ ਹੀ ਪਿੰਡ ਆ, ਕਿਉਂਕਿ ਸਾਡੀ ਕਿਹੜੀ ਡਿਊਟੀ ਆ ਉਹ ਲੋਕਾਂ ਦੇ ਵਿੱਚ ਆ। ਲੋਕਾਂ ਦੇ ਜੇ ਸਾਨੂੰ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਬਲਕਾਰ ਸਿੰਘ ਜੀ ਹੁਣਾਂ ਨੇ ਜੇ ਮੈਨੂੰ ਚੇਅਰਮੈਨ ਲਾਇਆ ਜਲੰਧਰ ਮੰਡੀ ਦਾ, ਤੇ ਮੇਰਾ ਫਰਜ਼ ਬਣਦਾ ਕਿ ਮੈਂ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੇ ਕਿਹੜੇ ਕੰਮ ਆ, ਉਹਨਾਂ ਦੇ ਕੰਮ ਆਪ ਜਾ ਕੇ ਨਾਲ ਹੋ ਕੇ ਕਰਵਾਵਾਂ।
ਠੀਕ ਹੈ ਸਰ। ਸਰ, ਕਿਹੜੇ ਕਿਹੜੇ ਕੰਮ ਜਿਹੜੇ ਹੁੰਦੇ ਜਿਹੜੇ ਤੁਹਾਡੇ ਅੰਡਰ ਹੁੰਦੇ ਆ?
ਸਾਡੇ ਇੱਕ ਤੇ ਮੰਡੀਆਂ ਦਾ ਕਿਹੜਾ ਆ ਕਿ ਉਹ ਜਲੰਧਰ ਮੰਡੀ ਕਿਹੜੀ ਕਾਫੀ ਵੱਡੀ ਮੰਡੀ ਆ, ਉਹਦੇ ਵਿੱਚ ਕਿਹੜੀ ਸਬਜ਼ੀ ਮੰਡੀ ਆ, ਉਹਦਾ ਵੀ ਤਕਰੀਬਨ ਜੋ ਵੀ ਸਭ ਕੁਝ ਮੈਂ ਦੇਖਣਾ, ਨਾਲ ਸੜਕਾਂ ਦਾ ਜਿਹੜੇ ਮੰਡੀ ਦੀਆਂ ਸ਼ੈੱਡਾਂ ਜਾਂ ਫੜ ਆ। ਬਾਕੀ ਜਾ ਕੇ ਉੱਥੇ ਕਦੋਂ ਬੈਠਾਂਗੇ, ਕਿਉਂਕਿ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਆ ਕਿ ਕੋਈ ਆਮ ਘਰਾਂ ਦੇ ਕਿਹੜੇ ਨੌਜਵਾਨ ਉਹਨਾਂ ਨੂੰ ਮੌਕਾ ਮਿਲਿਆ ਆ। ਜਦੋਂ ਅਸੀਂ ਉੱਥੇ ਦਫ਼ਤਰ ਬੈਠਾਂਗੇ ਤੇ ਜਾ ਕੇ ਸਭ ਕੁਝ ਸਟੱਡੀ ਕਰਾਂਗੇ ਕਿ ਕੀ ਕੀ ਕੰਮ ਆ ਮੰਡੀ ਦੇ, ਤੇ ਉਹੀ ਕੰਮ ਕਿਹੜੇ ਲੋਕਾਂ ਦੇ ਕਿਹੜੇ ਕੰਮ ਆ ਉਹ ਅਸੀਂ ਕਰਵਾਵਾਂਗੇ, ਪੂਰੀ ਇਮਾਨਦਾਰੀ ਦੇ ਨਾਲ ਕਰਵਾਵਾਂਗੇ।
ਸਰ, ਤੁਸੀਂ ਭੋਗਪੁਰ ਆਏ ਆ, ਭੋਗਪੁਰ ਭੋਗਪੁਰ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਆ, ਉਹਨਾਂ ਨੂੰ ਕੋਈ ਤੁਹਾਡਾ ਮੈਸੇਜ?
ਮੈਂ ਮੈਸੇਜ ਇਹੀ ਦੇਣਾ ਚਾਹੁੰਦਾ ਜੀ, ਪਾਰਟੀ ਲਈ ਜੇ ਸਰਦਾਰ ਭਗਵੰਤ ਸਿੰਘ ਮਾਨ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਹਲਕੇ ਦੇ ਵਿਧਾਇਕ ਸਰਦਾਰ ਬਲਕਾਰ ਜੀ, ਜੇ ਸਾਡੇ ਵਰਗੇ ਮੇਰੇ ਵਰਗੇ ਇੱਕ ਆਮ ਘਰ ਦੇ ਵਿੱਚੋਂ ਕਿਹਨਾਂ ਨੇ ਮਿਹਨਤ ਕੀਤੀ ਆ ਪਾਰਟੀ ਲਈ, ਤੇ ਉਹਨਾਂ ਦੀ ਮਿਹਨਤ ਦਾ ਮੁੱਲ ਮੈਨੂੰ ਚੇਅਰਮੈਨ ਬਣਾ ਕੇ ਦੇ ਸਕਦੇ ਆ। ਤੇ ਮੈਂ ਸਾਰੇ ਆਪਣੇ ਜਿੰਨੇ ਵੀ ਭੋਗਪੁਰ ਦੇ ਸਾਡੇ ਪਾਰਟੀ ਦੇ ਵਰਕਰ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਪਾਰਟੀ ਲਈ ਦਿਨ ਰਾਤ ਮਿਹਨਤ ਕਰਨ, ਕਿ ਕੱਲ੍ਹ ਨੂੰ ਪਤਾ ਨਹੀਂ ਕਿਹਨੇ ਚੇਅਰਮੈਨ ਹੋਰ ਕਿਸੇ ਨੇ ਬਣ ਜਾਣਾ ਹੈ, ਇਹਦਾ ਕੋਈ ਪਤਾ ਨਹੀਂਗਾ। ਬਾਕੀ ਪਰਮਾਤਮਾ ਦਾ ਸਾਥ ਵੀ ਚਾਹੀਦਾ ਆ, ਪਰ ਪਰਮਾਤਮਾ ਵੀ ਮਿਹਨਤ ਦਾ ਕਿਹੜਾ ਮੁੱਲ ਮੋੜ ਦਿੰਦਾ ਆ, ਤੇ ਪਾਰਟੀ ਕਿਹੜੀ ਸਾਡੀ ਹਾਈ ਕਮਾਨ ਉਹ ਵੀ ਨਹੀਂ ਰੱਖਦੀ, ਉਹ ਵੀ ਮੁੱਲ ਮੋੜਦੇ ਆ। ਨਾ ਤੇ ਇਹ ਗਰੀਬ ਦੇਖਦੇ, ਨਾ ਅਮੀਰ ਦੇਖਦੇ ਆ, ਸਿਰਫ ਇਹ ਮਿਹਨਤ ਦੇਖਦੇ ਵਰਕਰ ਦੀ।
ਜੀ, ਸਭ ਤੋਂ ਪਹਿਲਾਂ ਮੈਂ ਗੁਰਪਾਲ ਸਿੰਘ ਪਾਲਾ ਜੀ ਨੂੰ ਵਧਾਈ ਦੇਣਾ ਚਾਹੁੰਦਾ ਆ ਕਿ ਉਹਨਾਂ ਨੇ ਇੱਕ ਆਮ ਘਰ ਦੇ ਇਨਸਾਨ ਹੋਣ ਕਰਕੇ, ਉਹਨਾਂ ਨੂੰ ਵੀ ਖੁਦ ਪਤਾ ਨਹੀਂ ਸੀਗਾ ਕਿ ਮੈਨੂੰ ਚੇਅਰਮੈਨ ਲਗਾਤਾ। ਸਭ ਤੋਂ ਜ਼ਿਆਦਾ ਧੰਨਵਾਦ ਮੈਂ ਕਰਦਾ ਆਪਣੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਸੀਐਮ ਭਗਵੰਤ ਸਿੰਘ ਮਾਨ ਜੀ ਦਾ ਤੇ ਸਾਡੇ ਐਮਐਲਏ ਸਰਦਾਰ ਬਲਕਾਰ ਸਿੰਘ ਜੋ ਕਰਤਾਰਪੁਰ ਸੀ, ਉਹਨਾਂ ਦੀ ਟੀਮ ਦੇ ਵਿੱਚ ਕੰਮ ਕਰਦੇ ਸੀਗੇ। ਉਸ ਤੋਂ ਬਾਅਦ ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਦੀ ਡਿਊਟੀ ਮੇਰੇ ਨਾਲ ਲੱਗੀ ਸੀਗੀ। ਅਸੀਂ ਭੋਗਪੁਰ ਦੇ ਵਿੱਚ ਕੰਮ ਕੀਤਾ। ਇਹਨਾਂ ਦਾ ਕੰਮ ਕਰਨ ਦਾ ਤਰੀਕਾ, ਪਬਲਿਕ ਦੇ ਵਿੱਚ ਵਿਚਰਨ ਦਾ ਤਰੀਕਾ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ, ਕਿਉਂਕਿ ਸੀਨੀਅਰ ਲੀਡਰਸ਼ਿਪ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਆ। ਸੋ ਮੈਂ ਫਿਰ ਦੁਬਾਰਾ ਇੱਕ ਵਾਰੀ ਧੰਨਵਾਦ ਕਰਦਾ ਸੀਨੀਅਰ ਲੀਡਰਸ਼ਿਪ ਦਾ ਤੇ ਗੁਰਪਾਲ ਪਾਲਾ ਜੀ ਨੂੰ ਚੇਅਰਮੈਨ ਬਣਾਉਣ ਦਾ, ਜਿਹੜਾ ਮੰਡੀ ਬੋਰਡ ਦੇ ਇਹਨਾਂ ਨੂੰ ਚੇਅਰਮੈਨ ਜਲੰਧਰ ਦਾ ਲਾਇਆ ਗਿਆ। ਬਹੁਤ ਬਹੁਤ ਧੰਨਵਾਦ ਆ ਸੀਨੀਅਰ ਲੀਡਰਸ਼ਿਪ ਦਾ ਜੀ।
ਸਰ, ਤੁਸੀਂ ਆਮ ਆਮ ਆਦਮੀ ਪਾਰਟੀ ਲਈ ਕੰਮ ਕਰ ਰਹੇ ਆ, ਤੁਹਾਡੀ ਬਹੁਤ ਟੀਮ ਜਿਹੜੀ ਭੋਗਪੁਰ ਦੇ ਵਿੱਚ ਕਾਫੀ ਕੰਮ ਕਰ ਰਹੀ, ਪਰ ਸਰ ਜੇ ਨਸ਼ੇ ਦੀ ਗੱਲ ਕਰੀਏ, ਅੱਜ ਵੀ ਭੋ- ਪੰਜਾਬ 'ਚ ਖਤਮ ਨਹੀਂ ਹੋਇਆ, ਅੱਜ ਵੀ ਖਤਮ ਨਹੀਂ ਹੋਇਆ, ਭੋਗਪੁਰ 'ਚ ਵੀ ਨਹੀਂ ਖਤਮ ਹੋਇਆ। ਉਹਨੂੰ ਲੈ ਕੇ ਕੀ ਕਰ ਰਹੀ ਹੈ ਇਸ ਜਿਹੜੀ ਸਰਕਾਰ, ਕਿਸ ਤਰ੍ਹਾਂ ਇਸ ਕੰਮ ਨੂੰ ਕਰ ਰਹੀ ਹੈ?
ਦੇਖੋ, ਨਸ਼ੇ ਦੇ ਖਿਲਾਫ ਸਾਡੀ ਸਰਕਾਰ ਨੇ, ਤੁਹਾਨੂੰ ਸ਼ਾਇਦ ਪਤਾ ਹੀ ਹੋਣਾ ਆ, ਤੁਸੀਂ ਮੀਡੀਆ ਦੇ ਵਿੱਚ ਇੱਕ ਦੋ ਦਿਨਾਂ ਤੇ ਕਾਫੀ ਮੁਹਿੰਮ ਵੱਡੀ ਛੇੜੀ ਹੋਈ ਆ, ਜਿਹਦੇ ਵਿੱਚ ਕਾਫੀ ਪਰਚੇ ਕੀਤੇ ਆ ਔਰ ਹਰ ਇਨਸਾਨ ਜਿਹੜਾ ਨਸ਼ਾ ਕਰਦਾ ਆ, ਸਰਕਾਰ ਨੇ ਉਹਦੇ ਵਾਸਤੇ ਅਲੱਗ ਰੱਖਿਆ, ਜਿਹੜਾ ਬੰਦਾ ਵੇਚਦਾ ਉਹਦੇ ਲਈ ਮਾਫੀ ਦਾ ਖਾਨਾ ਹੈ ਨਹੀਂਗਾ। ਇਹ ਸਾਡੀ ਸਰਕਾਰ ਨੇ ਪ੍ਰਣ ਕਰ ਲਿਆ। ਸਾਡੇ ਸੀਐਮ ਸਾਹਿਬ ਨੇ ਸਪੈਸ਼ਲ ਹਦਾਇਤਾਂ ਦੇ ਦਿੱਤੀਆਂ, ਜੇ ਕੋਈ ਬੰਦਾ ਨਸ਼ਾ ਵੇਚਦਾ ਫੜਿਆ ਗਿਆ ਜਾਂ ਕੁਝ ਵੀ, ਉਹਦੇ ਲਈ ਮਾਫੀ ਨਹੀਂ ਹੈਗੀ।
ਸਰ, ਹਲੇ ਵੀ ਬਹੁਤ ਥਾਵਾਂ ਤੇ ਵਿਕ ਰਿਹਾ ਜੀ,
ਦੇਖੋ, ਇਹ ਇਹ ਜਿਹੜਾ ਗੰਦ ਮੈਂ ਕਿਹਾ ਵਿਕਦਾ ਪਿਆ, ਸ਼ਰੇਆਮ ਵਿਕਦਾ ਪਿਆ, ਪਰ ਇਹ ਹੌਲੀ ਹੌਲੀ ਇੰਨੀ ਦੇਰ ਤੋਂ ਚੱਲਿਆ ਆਉਂਦਾ, ਕਿਸੇ ਵੀ ਸਰਕਾਰ ਨੇ ਐਡਾ ਵੱਡਾ ਕੰਮ ਨਹੀਂ ਕੀਤਾ ਸੀ ਜੋ ਸੀਐਮ ਸਾਹਿਬ ਕਰਨ ਡਏ ਆ, ਕਿਉਂਕਿ ਜਿੰਨੇ ਜਿਹੜੇ ਜਿਹੜੇ ਏਰੀਏ ਦੇ ਵਿੱਚ ਹੁੰਦਾ ਐਮਐਲਏ ਸਾਹਿਬਾਨ, ਹਲਕਾ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ, ਉਹ ਵੀ ਨਾਲ ਆ, ਸਾਰਿਆਂ ਦੀ ਮਦਦ ਆ।
ਸ਼ਰੇਆਮ ਵਿਕ ਰਿਹਾ ਜੀ।
ਇਹ ਕੋਹੜ ਆ, ਹੌਲੀ ਹੌਲੀ ਖਤਮ ਹੋਣਾ, ਯਕਦਮ ਤੇ ਖਤਮ ਹੁੰਦਾ ਨਹੀਂ ਹੈਗਾ। ਸਰਕਾਰ ਪੂਰੀ ਮਿਹਨਤ ਕਰਨ ਡਈ ਆ, ਅਸੀਂ ਪੂਰਾ ਸਾਥ ਦੇਣ ਡਏ ਆ। ਅਸੀਂ ਤਾਂ ਇਹੀ ਅਪੀਲ ਕਰਾਂਗੇ ਸਾਰਿਆਂ ਨੂੰ ਵੀ ਤੁਸੀਂ ਸਾਡਾ ਸਾਥ ਦਿਓ।
ਸਰ, ਕੀ ਲੱਗਦਾ ਤੁਸੀਂ ਤਿੰਨ ਸਾਲ ਦੇ ਵਿੱਚ ਪਾਰਟੀ ਨੇ ਕੀ ਕੀ ਕੰਮ ਕੀਤੇ ਜਿਸ ਤੋਂ ਲੋਕ ਜਿਹੜੇ ਹੈਗੇ ਆ ਮਤਲਬ ਖੁਸ਼ ਆ?
ਦੇਖੋ, ਸਾਡੀ ਪਾਰਟੀ ਨੇ ਬਹੁਤ ਕੰਮ ਕੀਤੇ ਆ, ਹਰ ਗਰੀਬ ਦਾ ਕੰਮ ਕੀਤਾ, ਹਰ ਅਮੀਰ ਦਾ ਕੰਮ ਕੀਤਾ ਆ, ਦੇਖਿਆ ਗਿਣਾਏ ਨਹੀਂ ਜਾ ਸਕਦੇ ਕੰਮ।
ਫਿਰ ਵੀ ਕੋਈ ਤੁਸੀਂ ਮੇਨ ਜਿਹੜਾ ਖਾਸ ਕੇ ਲੋਕਾਂ ਨੂੰ ਜਿਹੜੇ ਪਸੰਦ ਜਿਹੜਾ ਕੰਮ ਹੋਇਆ?
ਦੇਖੋ, ਲੋਕਾਂ ਨੂੰ ਪਸੰਦ ਸਭ ਤੋਂ ਪਹਿਲਾਂ ਤਾਂ ਮੇਰੇ ਹਿਸਾਬ ਨਾਲ ਤੁਹਾਡੇ ਆਪਣੇ ਘਰ ਦੀ ਬਿਜਲੀ ਫ੍ਰੀ ਹੋਈ ਹੋਣੀ ਆ, ਛੇ ਸੌ ਯੂਨਿਟ।
ਹੂੰ
ਹਰ ਹਰ ਇਨਸਾਨ ਦਾ ਕੰਮ ਹੋਇਆ ਆ। ਕਿਸੇ ਦੇ ਪਿੰਡ ਵਿੱਚ, ਕਿਸੇ ਦੇ ਘਰ ਦੇ ਵਿੱਚ ਸਰਕਾਰ ਨੇ ਜਾ ਕੇ ਕੋਈ ਸਰਟੀਫਿਕੇਟ, ਜਨਮ ਸਰਟੀਫਿਕੇਟ, ਮਰਨ ਸਰਟੀਫਿਕੇਟ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਸੀਗਾ, ਸਰਕਾਰ ਨੇ ਉਹਨਾਂ ਦੇ ਪਿੰਡ ਦੇ ਵਿੱਚ ਕੈਂਪ ਲਗਾਏ ਆ, ਜਿੱਥੇ ਕਿ ਉਹਨਾਂ ਦੇ ਆਪਣੇ ਕੰਮ ਹੋਏ ਆ। ਇਹ ਕਿਸੇ ਵੀ ਸਰਕਾਰ ਨੇ ਕੀਤਾ ਨਹੀਂ, ਸਿਰਫ ਸੀਐਮ ਸਾਹਿਬ ਦੀ ਸਰਕਾਰ ਜਿਹੜੀ ਆ, ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਕੰਮ ਕੀਤੇ ਆ, ਹਰ ਐਮਐਲਏ ਸਾਹਿਬ ਨੇ ਕੀਤੇ ਆ। ਦੇਖੋ, ਇਹ ਜਿਹੜੀ ਜਿਹੜਾ ਕੰਮ ਕੋਈ ਵੀ ਕਰਦੇ ਆ, ਸੀਐਮ ਸਾਹਿਬ ਸਾਰਿਆਂ ਦੀ ਮੀਟਿੰਗ ਲੈਂਦੇ ਆ, ਐਮਐਲਏ ਸਾਹਿਬਾਨ ਹੁੰਦੇ ਆ, ਹਲਕਾ ਇੰਚਾਰਜ ਹੁੰਦੇ ਆ, ਸਾਰਿਆਂ ਦੀ ਸਲਾਹ ਦੇ ਨਾਲ ਹੀ ਸਾਰੇ ਕੰਮ ਕੀਤੇ ਜਾਂਦੇ ਆ।
ਸਰ, ਇੱਕ ਭੋਗਪੁਰ ਦਾ ਵੀ ਛੋਟਾ ਜਿਹਾ ਮੁੱਦਾ ਆ ਜਿਹੜਾ ਤੁਹਾਨੂੰ ਵੀ ਪਤਾ, ਤੁਸੀਂ ਵੀ ਲੋਕਲ ਆ। ਇੱਕ ਸਵਾਹ ਜਿਹੜੀ ਉੱਡਦੀ ਮਿੱਲ ਦੀ, ਪਲੱਸ ਜਿਹੜਾ ਸੀ ਸੀ ਐਨ ਜੀ ਪਲਾਂਟ ਦਾ ਜਿਹੜਾ ਰੌਲਾ ਪਿਆ, ਕੀ ਇੱਥੇ ਦੇ ਵਰਕਰਾਂ ਨੇ ਗੱਲ ਹਲੇ ਤੱਕ ਪਹੁੰਚਾਈ ਨਹੀਂ ਕਿ ਸਰਕਾਰ ਨੂੰ ਕੁਛ ਇੱਥੇ ਕੋਈ ਗੌਰ ਕਰੇ, ਕੋਈ ਇੱਥੇ ਸੁਣਵਾਈ ਕਰੇ?
ਦੇਖੋ ਜੀ, ਇਹ ਜਿਹੜੀ ਗੱਲ ਆ ਨਾ, ਤੁਹਾਡੀ ਗੱਲ ਸਿਰ ਮੱਥੇ ਆ, ਪਰ ਇਹ ਮੈਂ ਤੁਹਾਨੂੰ ਇੱਕ ਤੁਹਾਡੇ ਜ਼ਿਹਨ ਦੇ ਵਿੱਚ ਇੱਕ ਗੱਲ ਲਿਆ ਦੇਣਾ ਚਾਹੁੰਦਾ। ਇਹ ਜਿਹੜਾ ਕੰਮ ਹੈ ਨਾ, ਇਹ ਕਾਂਗਰਸ ਸਰਕਾਰ ਨੇ ਸ਼ੁਰੂ ਕਰਾਇਆ ਸੀਗਾ, ਉਦੋਂ ਤੋਂ ਚੱਲਿਆ ਆਉਂਦਾ ਸਾਡੀ ਸਰਕਾਰ ਨੇ, ਤੇ ਇਹ ਹੁਣ ਸਾਂਭੀ ਆ ਨਾ ਇਹ ਬਾਗਦੌੜ, ਇਹ ਤਾਂ ਸ਼ੁਰੂ ਤੋਂ ਪਹਿਲਾਂ ਚੱਲਿਆ ਤਾਂ ਉਦੋਂ ਦਾ ਹੀ ਆ।
ਹਾਂਜੀ, ਹਾਂਜੀ।
ਭੋਗਪੁਰ ਦੀ ਸਵਾਹ ਡਿੱਗਦੀ ਨੂੰ ਮੇਰੇ ਹਿਸਾਬ ਨਾਲ ਜਦੋਂ ਦੀ ਮਿੱਲ ਬਣੀ ਉਦੋਂ ਦੀ ਡਿੱਗਣ ਡਈ ਆ। ਕਿਸੇ ਨੇ ਅਜੇ ਤੱਕ ਸੋਚਿਆ ਨਹੀਂ, ਪਰ ਸਾਡੀ ਸਰਕਾਰ ਸੋਚਣ ਡਈ ਆ। ਉਹਨਾਂ ਨੇ ਕਿਹਾ ਆ ਵੀ ਅਸੀਂ ਭੋਗਪੁਰ ਦਾ ਜਿਹੜੇ ਮਿੱਲ ਦਾ ਮਿੱਲ ਨੂੰ ਕਿੰਨਾ ਸੁਧਾਰ ਦਿੱਤਾ, ਕਿਸੇ ਜ਼ਿਮੀਂਦਾਰ ਦਾ ਪੈਸਾ ਨਹੀਂ ਬਕਾਇਆ ਹੈਗਾ। ਬਹੁਤ ਜ਼ਿਆਦਾ ਤੁਸੀਂ ਜਾ ਕੇ ਦੇਖ ਲਓ, ਕਿੱਥੇ ਕੱਚੀ ਜਗ੍ਹਾ ਤੇ ਟਰਾਲੀਆਂ ਜਾਂਦੀਆਂ ਸੀਗੀਆਂ, ਜਗ੍ਹਾ ਉਹ ਪੱਕੀ ਆ। ਹਰ ਜ਼ਿਮੀਂਦਾਰ ਦੇ ਅਕਾਊਂਟ 'ਚ ਪੈਸੇ ਪੈਂਦੇ ਆ, ਜ਼ਿਮੀਂਦਾਰ ਸੁਖੀ ਆ, ਪਰ ਹੌਲੀ ਹੌਲੀ ਕੰਮ ਸਾਰੇ ਹੋ ਜਾਣੇ ਆ।
ਸਰ, ਆਮ ਜਨਤਾ ਪਨ- ਪਰੇਸ਼ਾਨ ਆ। ਤਿੰਨ ਸਾਲ ਹੋ ਗਿਆ ਤਕਰੀਬਨ ਸਰਕਾਰ ਆਈ ਨੂੰ। ਆਮ ਜਨਤਾ ਪਰ ਤਿੰਨ ਸਾਲ ਪਹਿਲਾਂ ਵੀ ਇਹ ਮੁੱਦਾ ਚੱਕਿਆ ਗਿਆ ਸੀ, ਗੱਲ ਚੱਕੀ ਗਈ ਸਵਾਹ ਦਾ ਰੌਲਾ। ਹੁਣ ਪਲੱਸ ਸੀ ਐਨ ਜੀ ਦਾ ਆ ਗਿਆ, ਜਿਹੜਾ ਕਿ ਇੱਕ ਬੜਾ ਹਾਨੀਕਾਰਕ, ਅ, ਜੇ ਕੱਲ੍ਹ ਸ਼ੁਰੂ ਹੁੰਦਾ ਕਿਤੇ ਗੈਸ ਲੀਕ ਕਰਦੀ ਆ, ਸਿਹਤ ਲਈ ਕਿ ਬਹੁਤ ਹਾਨੀਕਾਰਕ ਚੀਜ਼ ਆ। ਇੱਥੇ ਤੱਕ ਕਿ ਅ, ਜਿਹੜੇ ਸਾਇੰਟਿਸਟ ਆ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਹਦੀ ਨਾ ਤਾਂ ਸਮੈਲ ਆ ਨਾ ਕੋਈ ਕੁਛ, ਉਹਨਾਂ ਬੰਦਾ ਜਿੱਥੇ ਪਿਆ ਉੱਥੇ ਦਾ ਉੱਥੇ ਹੀ ਰਹਿ ਜਾਊਗਾ। ਤੇ ਇਹਦੇ ਬਾਰੇ ਹੁਣ ਤਾਂ ਕਹਿੰਦੇ ਜਿਹਦੀ ਲਾਠੀ ਉਹਦੀ ਭੈਂਸ। ਹੁਣ ਤਾਂ ਸਰਕਾਰ ਵੀ ਅ, ਆਪ ਦੀ ਆ, ਤੇ ਇੰਨੇ ਇੰਨੇ ਕੁ ਕੰਮ ਲਈ ਕਿਉਂ ਦੇਰੀ ਹੋ ਰਹੀ ਆ?
ਦੇਖੋ, ਇਹਦੇ ਵਿੱਚ ਸਾਡੇ ਹਲਕਾ ਚ ਡਾਇਰੈਕਟਰ ਪਨਬਸ ਅਜੀਤ ਲਾਲ ਭੱਟੀ ਜੀ ਵੀ ਗੱਲ ਕਰ ਰਹੇ ਆ, ਪਰ ਇਹ ਆਪਾਂ ਜਿੰਨਾ ਕਹਿ ਸਕਦੇ ਇੰਨਾ ਬੁਰਾ ਹੈ ਨਹੀਂ ਹੈਗਾ। ਇਹਨੂੰ ਬਣਾਇਆ ਗਿਆ, ਇਹ ਇੱਕ ਪੋਲੀਟੀਕਲ ਇਸ਼ੂ ਬਣਾਇਆ ਆ, ਕੋਈ ਐਡੀ ਐਡਾ ਐਡਾ ਇਸ਼ੂ ਹੈ ਨਹੀਂ ਹੈਗਾ।
ਪਰ ਸਰ, ਇਹ ਸਾਇੰਟਿਸਟ ਜਿਹੜੇ ਆਏ ਆ ਉਹਨਾਂ ਵੱਲੋਂ ਕਿਹਾ ਜਾ ਰਿਹਾ ਨਾ
ਨਹੀਂ, ਦੇਖੋ, ਮੈਂ ਮੈਨੂੰ ਇਹ ਪੋਲੀਟੀਕਲ ਸਟੰਟ ਹੈ ਕਿ ਨਹੀਂ, ਮੈਂ ਨਹੀਂ ਇਸ ਗੱਲ ਨੂੰ ਮੰਨਦਾ ਹੈਗਾ। ਇਹ ਇੱਕ ਪੋਲੀਟੀਕਲ ਸਟੰਟ ਆ। ਦੇਖੋ, ਜੇ ਇਹਦੇ ਵਿੱਚ ਰੁਜ਼ਗਾਰ ਵੀ ਕਈਆਂ ਨੂੰ ਮਿਲਣੇ ਆ। ਇਹ ਸਾਡੀ ਸਰਕਾਰ ਵੇਲੇ ਨੇ ਸ਼ੁਰੂ ਤੋਂ ਪਾਸ ਹੋਇਆ ਆ, ਕਾਂਗਰਸ ਸਰਕਾਰ ਪਾਸ ਕਰਕੇ ਗਈ ਆ, ਇਹ ਉਦੋਂ ਤੋਂ ਲੱਗਾ ਹੋਇਆ ਆ। ਇਹ ਤਾਂ ਚਲੋ ਹੁਣ ਸਾਡੀ ਸਰਕਾਰ, ਸਾਡੇ ਫਿਰ ਵੀ ਸਾਡੇ ਹਲਕਾ ਇੰਚਾਰਜ ਜਿਹੜੇ ਆ ਡਾਇਰੈਕਟਰ ਪਨਬਸ ਅਜੀਤ ਲਾਲ ਭੱਟੀ ਜੀ, ਉਹ ਗੱਲ ਕਰਦੇ ਪਏ ਇਸ ਮੁੱਦੇ ਤੇ।
ਇਸ ਤਰ੍ਹਾਂ ਆਰ ਕੇ ਸਾਹਿਬ ਦੇ ਜਿਨ੍ਹਾਂ ਦੇ ਆਫਿਸ ਅੱਜ ਅ, ਆਪਣੇ ਚੇਅਰਮੈਨ ਸਾਹਿਬ ਪਹੁੰਚੇ ਆ, ਤੇ ਆਪਾਂ ਗੱਲਬਾਤ ਕਰਾਂਗੇ ਇਹ ਕੀ ਕਹਿਣਾ ਚਾਹੁੰਦੇ ਹਨ। ਸਰ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕਹਿਣਾ ਚਾਹੁੰਦਾ ਕਿ ਸਾਡੇ ਚੇਅਰਮੈਨ ਮੰਡੀ ਬੋਰਡ ਜਲੰਧਰ ਤੋਂ ਆਪਣੇ ਪਾਲਾ ਜੀ, ਬਲਕਾਰ ਜੀ ਨੇ ਲਾਏ ਆ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ। ਸਾਡੀ ਸਰਕਾਰ ਵਿੱਚ ਇੱਕ ਆਵਾਜ਼ ਉੱਠੀ ਸੀ ਵੀ ਇਹ ਆਮ ਆਦਮੀ ਸਰਕਾਰ ਆ। ਇਹ ਅੱਜ ਗੁਰਪਾਲ ਪਾਲਾ ਜੀ ਤੋਂ ਸਿੱਧ ਹੋ ਗਿਆ ਕਿ ਵਾਕਿਆ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕਿ ਆਮ ਘਰਾਂ ਦੇ ਬੱਚਿਆਂ ਨੂੰ ਚੇਅਰਮੈਨੀਆਂ ਮਿਲ ਰਹੀਆਂ। ਅਸੀਂ ਜ਼ਿੰਦਗੀ 'ਚ ਸੋਚ ਵੀ ਨਹੀਂ ਸਕਦੇ ਸੀ ਕਿ ਸਾਨੂੰ ਅਹੁਦੇ ਮਿਲਣਗੇ, ਤੇ ਜੋ ਸਰਕਾਰ ਨੇ ਕਰਕੇ ਕੁਝ ਕਿਹਾ ਉਹ ਕਰਕੇ ਵਿਖਾਇਆ।